ਮਾਨ ਜੋ ਕਮਿਸ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਆਈ ਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਸਿਟੀ ਅੰਮ੍ਰਿਤਸਰ ਦੇ ਵਿੱਚ ਨਸ਼ਾ ਤਸਕਰਾ ਅਤੇ ਹਥਿਆਰਾਂ ਦੀ ਸਪਲਾਈ ਕਰਨ ਵਾਲਿਆਂ ਨੂੰ ਕਾਬੂ ਕਰਨ ਲਈ ਚਲਾਈ ਗਈ ਸਪੈਸ਼ਲ ਮਹਮ ਦੇ ਤਹਿਤ ਡੀਸੀਪੀ ਸ਼੍ਰੀ ਰਵਿੰਦਰਪਾਲ ਸਿੰਘ ਇਨਵੈਸਟੀਗੇਸ਼ਨ ਅਤੇ ਏਸੀਪੀ ਹਰਮਿੰਦਰ ਸਿੰਘ ਦੇ ਨਿਰਦੇਸ਼ਾਂ ਪਰ ਸੀਆਈਏ 2 ਦੇ ਇੰਚਾਰਜ ਰਵੀ ਕੁਮਾਰ ਤੇ ਉਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਿਸ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਬੰਦੇ ਅਰੈਸਟ ਕੀਤੇ ਗਏ ਜਿਸ ਵਿੱਚ ਇੱਕ ਦਾ ਨਾਮ ਰੋਹਿਤ ਪਰਮਜਨੂਆ ਤੇ 88 ਫੁੱਟ ਰੋਡ ਫਤੇ ਸਿੰਘ ਕਲੋਨੀ ਦਾ ਰਹਿਣ ਵਾਲਾ ਇਹਦਾ ਸਾਥੀ ਜਿਹੜਾ ਹੈਗਾ ਮਹਾਰਾਜ ਸਿੰਘ ਇਸ ਸਰਤਨਮੈਂਟ ਅਮਰਸਦ ਰੋਡ ਦਾ ਰਹਿਣ ਵਾਲਾ ਹੈਗਾ ਇਹਨਾਂ ਕੋਲੋਂ ਦੋਨਾਂ ਕੋਲੋਂ ਦੋ ਪਿਸਟਲ ਤੇ ਟੋਟਲ 5 ਰੌਂਦ ਬੱਤੀਪੋਰ ਬਰਾਮਦ ਕੀਤੇ ਗਏ ਆ ਤਫ਼ਤੀਸ਼ ਇਹਨਾਂ ਦੀ ਜਾਰੀ ਹੈ ਜਿਹੜਾ ਦੋਸ਼ੀ ਇਹ ਦੱਸਣਾ ਮੈਂ ਚਾਹਾਂਗਾ ਇੱਥੇ ਕਿ ਦੋਸ਼ੀ ਰੋਹਿਤ ਉਰਫ ਮੱਜਨੂ ਆ ਜਿਹੜਾ ਇਹ ਆਲਰੇਡੀ ਮਕਬੂਲਪੁਰੇ ਦੇ ਵਿੱਚ ਪੁਲਿਸ ਨੂੰ 307 ਦੇ ਵਿੱਚ ਵਾਂਟਡ ਸੀਗਾ ਉਹਨੂੰ ਰੈਸਟ ਨਾਲ ਕੀਤਾ ਗਿਆ ਤੇ ਤਫ਼ਤੀਸ਼ ਇਸ ਸੰਬੰਧੀ ਅੱਗੇ ਜਾਰੀ ਹੈ ਇਹਨਾਂ ਨਾਲੋਂ ਇਹਨਾਂ ਕੋਲੋਂ ਹੋਰ ਵੀ ਬ੍ਰਾਂਮਣਗੀ ਹੋਣ ਦੀ ਸਾਨੂੰ ਆਸ ਹੈ